ਹਾਂਜੀ, ਇੱਧਰ ਆਓ।
ਸਭ ਕੁਝ ਵਿੱਚ ਹੀ ਹੈ ਹੁਣ ਅੱਜ।
ਇਹ ਭਾਜੀ, 1 ਤਰੀਕ ਨੂੰ ਕਮਲ ਦਾ ਫੁੱਲ। ਕਵੀ ਜੀ, ਤੁਹਾਡਾ ਆਸ਼ੀਰਵਾਦ ਜਿਹੜਾ।
ਕੀ ਹਾਲ ਹੈ ਜੀ? ਠੀਕ ਠਾਕ? ਬੇਨਤੀ ਜੀ ਵੋਟਾਂ ਦੀ।
ਬਹੁਤ ਵਧੀਆ ਕੈਂਡੀਡੇਟ ਨੇ ਜੀ, ਤਸੱਲੀ ਹੋ ਜੂ ਪੜ੍ਹ ਕੇ।
ਪੂਰੀ ਤਸੱਲੀ ਕਰਿਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਇਆ ਬੀਬੀ ਆਈ।
ਸਾਹਮਣੇ ਸਾਹਮਣੇ ਦੇਖ ਕੇ ਨਾ ਕਹੋ ਜੀ, ਇਹ ਇਹਨਾਂ ਇਹ ਮੈਰਿਟ ਤੇ ਤੁਹਾਨੂੰ ਮਤਲਬ ਇਹਨਾਂ ਦੀ ਬਣਦੀ।
ਇਹ ਸਾਰਾ ਕੁਝ ਪੜਿਓ ਬੇਟਾ, ਇਹ ਸਾਰਾ ਪੜਿਓ ਇਸ ਕੈਂਡੀਡੇਟ।
ਡੋਰ to door ਪ੍ਰਚਾਰ।
ਹਾਂਜੀ, ਅੱਜ ਅਸੀਂ ਡੋਰ to door ਪ੍ਰਚਾਰ ਕਰ ਰਹੇ ਹਾਂ ਜੀ ਅਜਨਾਲੇ ਦੇ ਵਿੱਚ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਾਰ ਆਪਾਂ ਐਸਾ ਕੈਂਡੀਡੇਟ ਜਿਤਾਈਏ ਜਿਹਦਾ ਫਾਇਦਾ ਅੰਮ੍ਰਿਤਸਰ ਨੂੰ ਹੋਵੇ, ਪੰਜਾਬ ਨੂੰ ਹੋਵੇ। ਇਸ ਵਾਰ ਪੰਜਾਬ ਦੀ ਸੁਣੀ ਜਾਵੇ। ਸੈਂਟਰ 'ਚ ਮੋਦੀ ਸਾਹਿਬ ਆ ਰਹੇ ਨੇ ਤੇ ਕਿਉਂ ਨਾ ਆਪਾਂ ਆਪਣਾ ਨੁਮਾਇੰਦਾ ਉੱਥੇ ਬਿਠਾਈਏ ਜਿਹੜਾ ਕਿ ਆਪਣੀਆਂ ਛੋਟੀਆਂ ਵੱਡੀਆਂ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰ ਸਕੇ ਤੇ ਪੰਜਾਬ ਜਿਹੜਾ ਉਹ ਇੱਕ ਮੇਨ ਸਟਰੀਮ ਦੇ ਵਿੱਚ ਸ਼ਾਮਲ ਹੋ ਸਕੇ। ਹੁਣ ਆਪਾਂ ਨਿਗਲੈਕਟ ਨਾ ਰਹਿ ਜਾਈਏ, ਪਿੱਛੇ ਨਾ ਰਹਿ ਜਾਈਏ ਅਸੀਂ।
ਡੋਰ to door ਪ੍ਰਚਾਰ ਕਰ ਰਹੇ ਹੋ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ, ਲੋਕ ਕਿਸ ਤਰੀਕੇ ਦਾ ਸਵਾਗਤ ਕਰ ਰਹੇ?
ਭਾਜੀ, ਰਿਸਪੌਂਸ ਦੇਖ ਕੇ ਤਾਂ ਦਿਲ ਨੂੰ ਐ ਤਸੱਲੀ ਹੁੰਦੀ ਕਿ ਵਾਕਈ 'ਚ ਹੀ ਲੋਕ ਚਾਹੁੰਦੇ ਆ ਕਿ ਹੁਣ ਚੇਂਜ ਹੋਵੇ ਤੇ ਜਿਹੜੀ ਮੇਨ ਸਟਰੀਮ ਦੇ ਵਿੱਚ ਆਵੇ, ਬੀਜੇਪੀ ਨੂੰ ਵੋਟ ਪਾਈਏ ਤੇ ਜਿਹੜੀਆਂ ਨੀਤੀਆਂ ਇੰਨੀਆਂ ਚੰਗੀਆਂ ਆ, ਉਹਦਾ ਫਾਇਦਾ ਲੋਕ ਲੈ ਸਕਣ। ਤੇ ਲੋਕਾਂ ਦਾ ਪਿਆਰ ਤੇ ਅਸੀਂ ਸਦਾ ਹੀ ਧੰਨਵਾਦੀ ਹਾਂ। ਲੋਕਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਸੋਹਣਾ ਸਾਨੂੰ ਰਿਸਪੌਂਸ ਆ ਤੇ ਸਾਨੂੰ ਇਹ ਲੱਗਦਾ ਕਿ ਸਰਕਾਰ ਬਣੂਗੀ ਤੇ ਸੰਧੂ ਸਾਹਿਬ ਜ਼ਰੂਰ ਮਿਨਿਸਟਰ ਬਣਨਗੇ ਵਿੱਚ।
ਕੀ ਲੱਗਦਾ 1 ਤਰੀਕ ਨੂੰ ਲੋਕਾਂ ਦਾ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਾਰਿਆਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੀ ਹਾਂ ਕਿ ਇਹ ਦੇਖੋ ਕਿ ਕੈਂਡੀਡੇਟ ਕੌਣ ਆ, ਆਪਣਾ ਕੈਂਡੀਡੇਟ ਨੂੰ ਪਾਓ, ਵਿਕਾਸ ਨੂੰ ਵੋਟ ਪਾਓ, ਆਪਦੇ ਆਪ ਨੂੰ ਤਰੱਕੀ ਨੂੰ ਵੋਟ ਪਾਓ, ਅਗਾਂਹ ਵਧੂ ਸੋਚ ਨੂੰ ਵੋਟ ਪਾਓ। ਪਿੱਛੇ ਨਾ ਰਹਿ ਜਾਓ ਇਹ ਸੋਚ ਕੇ ਵੀ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਵੱਡੇ ਛੋਟੇ ਸਾਰੇ ਮਸਲੇ, ਪਰਿਵਾਰਾਂ ਦੇ, ਨਸ਼ਿਆਂ ਦੇ, ਲਾਅ ਐਂਡ ਆਰਡਰ ਦੇ, ਕਿਸਾਨਾਂ ਦੇ ਮਸਲੇ ਸਿਰਫ ਮੋਦੀ ਸਰਕਾਰ ਹੱਲ ਕਰ ਸਕਦੀ ਆ ਤੇ ਲੋਕਾਂ ਨੂੰ ਹੁਣ ਚਾਹੀਦਾ ਕਿ ਪਹਿਲੇ ਨੰਬਰ ਤੇ ਉਹਨਾਂ ਨੂੰ ਵੋਟ ਪਾਉਣ, ਜਿਤਾਉਣ, ਤਾਂ ਕਿ ਜਿਹੜਾ ਪੰਜਾਬ ਹੁਣ ਤੱਕ ਮਤਲਬ ਨਸ਼ਿਆਂ ਦੇ ਵਿੱਚ ਪਿੱਛੇ ਆ, ਆਪਾਂ ਬਹੁਤ ਸਾਰੀਆਂ ਪ੍ਰੋਬਲਮਸ ਨੇ, ਉਹ ਹੱਲ ਹੋ ਸਕਣ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ, ਡੋਰ to door ਕਰ ਰਹੇ ਹੋ ਅਜਨਾਲੇ 'ਚ?
ਸਿਰਫ ਇਹ ਕਹਿਣਾ ਚਾਹੁੰਦੇ ਆ ਕਿ ਉਮੀਦਵਾਰ ਜਿਹੜਾ ਕੈਂਡੀਡੇਟ ਹੈਗਾ, ਉਹਦੇ ਬਾਰੇ ਪੜੋ, ਉਹਨੂੰ ਦੇਖ ਕੇ ਵੋਟ ਪਾਓ, ਉਹਦੀ ਕਾਬਲੀਅਤ ਨੂੰ ਦੇਖ ਕੇ ਵੋਟ ਪਾਓ।
ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਡੋਰ to door ਜਦੋਂ ਜਾ ਰਹੇ ਹੋ?
ਬਹੁਤ ਚੰਗਾ ਹੰਗਾਰਾ ਮਿਲ ਰਿਹਾ ਜੀ, ਜਿੱਥੇ ਵੀ ਜਾ ਰਹੇ ਆ ਲੋਕ ਬਹੁਤ ਸਨਮਾਨ ਦੇ ਰਹੇ।
ਕੀ ਲੱਗਦਾ ਕਿਸ ਤਰੀਕੇ ਦੇ ਨਤੀਜੇ ਆਉਣਗੇ, ਕਿਉਂਕਿ ਕਾਫੀ ਹੁੰਗਾਰਾ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ?
ਵਧੀਆ ਹੀ ਨਤੀਜੇ ਨਿਕਲਣਗੇ ਜੀ, ਉਮੀਦ ਤੇ ਇਹੀ ਹੈ।
ਇੱਕ ਰਿਊਮਰ ਸੀਗਾ ਕਿ ਦਿਹਾਤੀ ਬੈਲਟ ਦੇ ਵਿੱਚ ਬੀਜੇਪੀ ਨੂੰ ਲੋਕ ਪਸੰਦ ਨਹੀਂ ਕਰਦੇ, ਤੁਸੀਂ ਇਸ ਬੈਲਟ ਦੇ ਵਿੱਚ ਆਏ ਹੋ, ਕਿਸ ਤਰੀਕੇ ਦਾ ਮਹਿਸੂਸ ਹੋ ਰਿਹਾ?
ਇੱਥੇ ਆ ਕੇ ਤੇ ਮੈਨੂੰ ਬਹੁਤ ਚੰਗਾ ਮਹਿਸੂਸ ਹੋ ਰਿਹਾ। ਇੱਥੇ ਇਹਨਾਂ ਦੋਨਾਂ ਦੇ ਸਹਿਯੋਗ ਦੇ ਨਾਲ ਇਦਾਂ ਲੱਗ ਰਿਹਾ ਕਿ ਬਿਲਕੁਲ ਨਾਰਮਲ ਸਾਰੀ ਚੀਜ਼ ਹੈ। ਕੋਈ ਵੀ ਜਿਹੜੇ ਲੋਕ ਕਹਿੰਦੇ ਆ, ਉਹ ਇੱਥੇ ਮੈਨੂੰ ਆ ਕੇ ਕੁਝ ਨਜ਼ਰ ਨਹੀਂ ਆਇਆ, ਮੈਨੂੰ ਕੁਝ ਨਜ਼ਰ ਨਹੀਂ ਆਇਆ। ਇੱਥੇ ਲੋਕਾਂ ਨੇ ਬਹੁਤ ਇੱਜ਼ਤ ਮਾਣ ਦਿੱਤਾ।
ਲੱਗਦਾ ਸੰਧੂ ਸਾਹਿਬ ਜਿੱਤਣਗੇ?
ਹਾਂਜੀ, ਪੂਰਾ ਜਿੱਤਣਗੇ ਜੀ।
ਇਹਨਾਂ ਦੇ ਸਹਿਯੋਗ ਦੇ ਨਾਲ ਪੂਰਾ ਜਿੱਤਣਗੇ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਪੂਰਾ ਜਿੱਤਣਗੇ।
ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਡੋਰ to ਡੋਰ ਪ੍ਰਚਾਰ ਕਰ ਰਹੇ ਹੋ?
ਅਸੀਂ ਬੜੇ ਦਿਨਾਂ ਤੋਂ ਡੋਰ to ਡੋਰ ਪ੍ਰਚਾਰ ਕਰ ਰਹੇ ਹਾਂ, ਕਾਫੀ ਹਲਕਾ ਕੱਢ ਲਿਆ ਸੀ। ਸਾਨੂੰ ਇੱਕ ਉਹ ਨੁਮਾਇੰਦਾ ਮਿਲਿਆ ਜਿਹੜਾ ਮੈਂ ਹਾਲੇ ਤੱਕ ਆਪਣੀ ਜ਼ਿੰਦਗੀ ਵਿੱਚ ਨਹੀਂ ਵੇਖਿਆ। ਮਤਲਬ ਇੰਨੀ ਜੇ ਭਗਤੀ ਤੇ ਸ਼ਕਤੀ ਵਾਲਾ ਪਰਿਵਾਰ ਹੈ, ਜਿਨ੍ਹਾਂ ਨੇ ਬੜਾ ਕੁਝ ਪੰਜਾਬ ਵਾਸਤੇ ਜਾਂ ਹਿੰਦੁਸਤਾਨ ਵਾਸਤੇ ਕੀਤਾ ਹੈਗਾ। ਇਹ ਉਹਨਾਂ ਪਰਿਵਾਰਾਂ ਵਿੱਚੋਂ ਸਰਦਾਰ ਸੰਧੂ ਸਾਹਿਬ ਹੈਗੇ। ਇਹੋ ਜਿਹਾ ਮੈਂ ਜੇ ਕਹਾਂ ਕਿ ਸਾਰੇ ਪੰਜਾਬ ਵਿੱਚ candidate, he is the best candidate. ਅਜਨਾਲੇ ਵਾਸੀਆਂ ਨੂੰ ਮੈਂ ਇਹ ਬੇਨਤੀ ਕਰਦੀ ਹਾਂ, ਤੁਸੀਂ ਅੱਗੇ ਦੋ ਵਾਰ ਗਲਤੀ ਕਰ ਲਈ। ਪੁਰੀ ਸਾਹਿਬ ਆਏ, ਹਰਾ ਕੇ ਭੇਜਿਆ। ਆਪਣੇ ਵਕੀਲ ਸਾਹਿਬ ਆਏ, ਜੇਤਲੀ ਜੀ ਆਏ, ਉਹਨਾਂ ਨੂੰ ਹਰਾ ਕੇ ਭੇਜਿਆ। ਪੰਜਾਬ ਕਦੇ ਵੀ ਸੈਂਟਰ ਦੇ ਬੰਦੇ ਨੂੰ ਇੱਥੋਂ ਜਿਤਾ ਕੇ ਨਹੀਂ ਭੇਜਦੀ, ਤੇ ਸੈਂਟਰ ਇਹਨਾਂ ਨੂੰ ਕੀ ਦੇਵੇ? ਮੈਂ ਹੁਣ ਰਿਕੁਐਸਟ ਕਰਦੀ ਹਾਂ ਕਿ ਬੰਦਾ ਆਪਣੇ ਕੋਲ ਬਹੁਤ ਵਧੀਆ, ਬਹੁਤ ਅੱਛਾ, ਬਹੁਤ ਕੰਮ ਕਰਨ ਵਾਲੇ ਆਏ ਆ। ਦੇਖੋ, ਹੁਣੇ ਸੂਰਾਪੁਰ ਵਿੱਚ ਇੱਕ ਡੈਥ ਹੋਈ ਸੀ, ਇੱਕ ਹਫ਼ਤੇ ਦੇ ਵਿੱਚ ਇਹਨਾਂ ਦੀ ਡੈੱਡ ਬੋਡੀ ਮੁਕਾ ਕੇ ਦਿੱਤੀ ਹੈਗੀ। ਬਹੁਤ ਵੱਡਾ ਕੰਮ ਹੈ, ਨਹੀਂ ਤਾਂ ਮਹੀਨਾ ਮਹੀਨਾ ਡੈੱਡ ਬੋਡੀ ਤੇ ਪਰਿਵਾਰ ਜਿਹੜਾ ਵਿਚਾਰਾ ਉਹ ਰੋਂਦਾ ਰਹਿੰਦਾ ਹੈਗਾ। ਇੰਨੀ ਇੰਨੀ ਮੁਸ਼ਕਲ ਪਈ ਹੈਗੀ ਹੈ। ਹੋਰ ਵੀ ਮਤਲਬ ਕਿ ਉਹਨਾਂ ਨੇ ਪ੍ਰੋਮਿਸ ਕੀਤਾ ਹੈ, ਉਹ ਤੁਸੀਂ ਤੱਕ ਦੇਖਣ ਵਾਸਤੇ ਏਰੀਆ ਗਏ ਹੈਗੇ ਆ, ਤੁਸੀਂ ਤੱਕ ਏਰੀਆ ਦੇਖ ਕੇ ਆਇਆ ਕਿ ਇਸ ਹਲਕੇ ਦੀਆਂ ਕੀ ਮੁਸ਼ਕਲਾਂ ਹਨ। ਕਦੇ ਕਿਸੇ ਨੇ ਮੁਸ਼ਕਲ ਨਹੀਂ ਸੀ ਵੇਖੀ ਆ ਕੇ ਕਦੇ ਐਮਪੀ ਬਣਨ ਤੋਂ ਪਹਿਲਾਂ। ਅਮਰੀਕਾ ਵਿੱਚ ਬੈਠੇ ਸਿੱਖਾਂ ਨੇ 8 ਲੱਖ 30, 830 ਕਰੋੜ ਰੁਪਈਆ ਜਿਹੜਾ ਉਹ ਦੇਣਾ ਕੀਤਾ ਇਹਨਾਂ ਨੂੰ। ਜੇ ਤੁਸੀਂ ਅੰਮ੍ਰਿਤਸਰ ਸੀਟ 'ਤੇ ਇਹਨਾਂ ਨੂੰ ਜਿਤਾ ਕੇ ਭੇਜਦੇ ਜੋ, 830 ਕਰੋੜ ਰੁਪਈਆ ਉਹ ਜਿੱਥੇ ਮਰਜ਼ੀ ਆਪਣੀ ਮਰਜ਼ੀ ਨਾਲ ਡਿਵੈਲਪਮੈਂਟ ਕਰ ਸਕਦੇ ਹੈਗੇ। ਇਸ ਤੋਂ ਵੱਡਾ ਕੀ ਉਹਦਾ? ਕੋਈ ਕਿਸੇ ਨੂੰ ਇੱਕ ਧੇਲਾ ਤੇ ਪੈਸਾ ਨਹੀਂ ਦਿੰਦਾ ਹੈਗਾ। ਉਸੇ ਬੰਦੇ ਨੂੰ ਦਿੱਤਾ ਜਿਹੜਾ ਇਮਾਨਦਾਰ ਬੰਦਾ ਹੋਵੇ। ਸੋ ਮੈਂ ਬੇਨਤੀ ਕਰਦੀ ਹਾਂ ਕਿ ਗਲਤੀ ਨਾ ਕਰ ਲਿਓ ਹੁਣ ਉਹੀ। ਇਹ ਮਿਨਿਸਟਰ ਬਣੇ ਬਣੇ ਪੰਜਾਬ ਵਿੱਚ, ਅਸੀਂ ਜਿੰਨੇ ਹਰਾ ਕੇ ਭੇਜੇ, ਉਹ ਜਾ ਕੇ ਮਿਨਿਸਟਰ ਬਣ ਗਏ ਸੈਂਟਰ 'ਚ, ਸਾਨੂੰ ਹਲਕੇ ਨੂੰ ਕੁਛ ਨਹੀਂ ਮਿਲਿਆ, ਕਿਉਂਕਿ ਅਸੀਂ ਕੋਈ ਵੋਟ ਹੀ ਇਹਨਾਂ ਨੂੰ ਜਿਤਾ ਕੇ ਨਹੀਂ ਭੇਜਿਆ। ਹੁਣ ਮੈਂ ਬੇਨਤੀ ਕਰਦੀ ਹਾਂ, ਦੋਵੇਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇਹਨਾਂ ਨੂੰ ਜਿਤਾ ਕੇ ਭੇਜੋ, ਆਪਣੀ ਆਵਾਜ਼ ਸੈਂਟਰ ਵਿੱਚ ਨਿਕਲੇ, ਕਿਸਾਨਾਂ ਦੇ ਮੁੱਦਿਆਂ ਬਾਰੇ ਵੀ ਇਹ ਬੋਲਣ, ਪੰਜਾਬ ਦੀ ਡਿਵੈਲਪਮੈਂਟ ਬਾਰੇ ਬੋਲਣ, ਜੋ ਬੇਰੁਜ਼ਗਾਰੀ ਉਹਦੇ ਬਾਰੇ ਬੋਲਣ, ਨਸ਼ਿਆਂ ਬਾਰੇ ਬੋਲਣ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਸਾਰੇ ਆਪਣੇ ਅਜਨਾਲੇ ਦੇ ਹਲਕੇ ਦੀ ਧੰਨਵਾਦੀ ਹਾਂ, ਜਿਹੜੇ ਸਾਨੂੰ ਸਹਿਯੋਗ ਦੇ ਰਹੇ ਆ, ਅੱਗੇ ਵੀ ਦੇ ਰਹੇ ਤੇ ਹੁਣ ਵੀ ਦੇਣਗੇ, ਮੈਂ ਆਸ ਕਰਦੀ ਹਾਂ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਭ ਦੀ ਧੰਨਵਾਦ ਹੈ।